ਮਜੀਠੀਆ ਸਾਹਿਬ ਦਾ ਆਪਣਾ ਕੱਦ ਜਿਹੜਾ ਕਿ ਸਿਆਸੀ ਜੀਵਨ 'ਚ ਬੜਾ ਉੱਚਾ ਆ, ਪਰ ਸਰਦਾਰ ਕੁਲਦੀਪ ਸਿੰਘ ਧਾਲੀਵਾਲ, ਬਿਕਰਮ ਸਿੰਘ ਮਜੀਠੀਆ ਹੋਰਾਂ ਨੂੰ ਉਹਨਾਂ ਤੋਂ ਆ ਕੇ ਸੇਧ ਲੈਣੀ ਚਾਹੀਦੀ ਆ। ਮਜ਼ਾਕ ਉਹਨਾਂ ਨੇ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਦਾ ਨਹੀਂ ਉਡਾਇਆ, ਆਪਣਾ ਮਜ਼ਾਕ ਮਜੀਠੀਆ ਸਾਹਿਬ ਨੇ ਆਪ ਉਡਾਇਆ। ਲੱਗਦਾ ਕਿ ਇਹ ਜਿਹੜਾ ਕੇਜਰੀਵਾਲ ਸਾਹਿਬ ਨੂੰ ਬੀਜੇਪੀ ਸਰਕਾਰ ਨੇ ਜਾਂ ਈਡੀ ਨੇ ਉਸ ਕੈਂਪੇਨਿੰਗ ਨੂੰ ਰੋਕਣ ਵਾਸਤੇ ਉਹਨਾਂ ਨੇ ਇਹਨਾਂ ਨੂੰ ਈਡੀ ਦਾ ਸਹਾਰਾ ਲੈ ਕੇ ਤੇ ਜੇਲ੍ਹ 'ਚ ਬੰਦ ਕੀਤਾ ਸੀ। ਵੇਖੋ ਜੀ, ਕੁਲਦੀਪ ਸਿੰਘ ਧਾਲੀਵਾਲ ਜੀ ਬਹੁਤ ਵੱਡੀ ਲੀਡ ਦੇ ਨਾਲ ਦੂਜੀਆਂ ਆਪੋਜੀਸ਼ਨ ਪਾਰਟੀਆਂ ਨੂੰ ਹਰਾ ਕੇ, ਮੈਜੋਰਟੀ ਵੋਟਸ ਜਿਹੜੀਆਂ ਨੇ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਦੇ ਨਾਲ ਨੇ। ਫਿਰ ਤੁਹਾਡੇ ਕੋਲ ਮੌਕਾ ਆਇਆ ਕਿ ਤੁਸੀਂ 117 ਦੇ 117 ਹਲਕੇ ਤੇ ਪੰਜਾਬ ਦੇ ਵਿੱਚ 13 ਦੇ 13 ਐਮਪੀ ਬਣਾਓ।
ਸਵਾਗਤ ਹੈ ਜੀ ਤੁਹਾਡਾ ਆਲ ਪੰਜਾਬ ਨਿਊਜ਼ ਚੈਨਲ ਦੇਖਣ ਤੇ। ਅੱਜ ਆਪਾਂ ਪਹੁੰਚੇ ਹਾਂ ਰਮਦਾਸ ਦੇ ਪਿੰਡ ਪੰਡੋਰੀ ਵਿੱਚ, ਜਿੱਥੋਂ ਦੀ ਜਾਨੀ ਮਾਨੀ ਸ਼ਖਸੀਅਤ ਹਰਬੀਰ ਸਿੰਘ ਬਬਲੂ ਸਿੰਧੀ, ਜੋ ਕਿ ਇਲਾਕੇ ਦੀ ਬਹੁਤ ਜਾਣੀ ਪਛਾਣੀ ਸ਼ਖਸੀਅਤ ਨੇ। ਅੱਜ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਉਹਨਾਂ ਦਾ ਸਿਆਸੀ ਜੀਵਨ, ਕਿਉਂਕਿ ਉਹਨਾਂ ਦਾ ਇੱਕ ਕਾਂਗਰਸ ਪਾਰਟੀ ਵਿੱਚ ਬਹੁਤ ਵੱਡਾ ਕੱਦ ਹੁੰਦਾ ਸੀ। 2022 ਦੇ ਵਿੱਚ ਉਹਨਾਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਔਰ ਧਾਲੀਵਾਲ ਸਾਹਿਬ ਨੂੰ ਬਹੁਤ ਵੱਧ ਵੋਟਾਂ ਨਾਲ ਜਿਤਾ ਕੇ ਵਿਧਾਨ ਸਭਾ ਵਿੱਚ ਭੇਜਿਆ। ਅੱਜ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਉਹਨਾਂ ਨੂੰ ਪੁੱਛਾਂਗੇ ਪਹਿਲਾ ਸਵਾਲ ਕਿ ਤੁਹਾਨੂੰ ਸਿੰਧੀ ਕਿਉਂ ਕਹਿੰਦੇ ਹਨ? ਸਵਾਗਤ ਹੈ ਜੀ ਤੁਹਾਡਾ।
ਮਾਲਾ ਸਾਹਿਬ, ਮੈਂ ਆਲ ਨਿਊਜ਼ ਚੈਨਲ ਦਾ ਧੰਨਵਾਦ ਕਰਦਾ ਹਾਂ, ਤੁਸੀਂ ਸਾਡੇ ਕੋਲ ਆਏ ਹੋ, ਜੀ ਆਇਆਂ ਨੂੰ। ਸਭ ਤੋਂ ਪਹਿਲਾਂ ਜੀ, ਅਸੀਂ ਬਿਲਕੁਲ ਕਾਂਗਰਸੀ ਸੀ 1952 ਤੋਂ ਲੱਗ ਕੇ ਤੇ 2022 ਤੱਕ। 2022 ਚ ਸਾਡੀ ਕੋਈ ਕਾਰਨ ਬਣਿਆ, ਸਾਨੂੰ ਕਾਂਗਰਸ ਛੱਡਣੀ ਪਈ। ਸਾਨੂੰ ਔਰ ਸਾਡੇ ਇਲਾਕੇ ਦੀ ਕਰੀਮ ਜਿਹੜੀ ਕਾਂਗਰਸ ਪਾਰਟੀ ਰੀੜ੍ਹ ਦੀ ਹੱਡੀ ਸੀ, ਉਹ ਸਾਰੇ ਮੇਰੇ ਨਾਲ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ। ਔਰ ਮਨੀਸ਼ ਸਿਸੋਦੀਆ ਜੀ, ਸਾਡੇ ਡਿਪਟੀ ਸੀਐਮ ਆਮ ਆਦਮੀ ਪਾਰਟੀ ਦਿੱਲੀ ਤੋਂ, ਉਚੇਚੇ ਤੌਰ ਤੇ ਦਿੱਲੀ ਤੋਂ ਇੱਥੇ ਆਏ ਤੇ ਸਾਨੂੰ ਇੱਥੇ ਪੰਡੋਰੀ ਸਾਡੇ ਗ੍ਰਹਿ ਵਿਖੇ ਆ ਕੇ ਸਾਨੂੰ ਆ ਕੇ ਉਹ ਜੁਆਇਨਿੰਗ ਕਰਵਾ ਕੇ ਗਏ। ਉਦੋਂ ਤੋਂ ਲਾ ਕੇ ਅਸੀਂ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਦੇ ਨਾਲ ਆ। ਸਰਦਾਰ ਕੁਲਦੀਪ ਸਿੰਘ ਧਾਲੀਵਾਲ ਦੀ ਉਦੋਂ ਜਿੱਤ ਪ੍ਰਾਪਤ ਹੋਈ ਔਰ ਜ਼ਰੂਰ ਸਾਡਾ ਔਰ ਸਾਡੇ ਸਾਥੀਆਂ ਦਾ ਵੀ ਇਹਦੇ 'ਚ ਯੋਗਦਾਨ ਜ਼ਰੂਰ ਰਿਹਾ ਔਰ ਬੜਾ ਵਧੀਆ ਚੱਲ ਰਿਹਾ ਜੀ। ਹੁਣ ਤੁਸੀਂ ਗੱਲ ਕੀਤੀ ਕਿ ਸਾਨੂੰ ਸਿੰਧੀ ਕਿਉਂ ਕਿਹਾ ਜਾਂਦਾ। ਮਾਲਾ ਸਾਹਿਬ, ਸਾਡੀ ਗੋਤ ਜਿਹੜੀ ਆ ਉਹ ਹੈਗੀ ਆ ਬੱਲ। ਪਿਛਲਾ ਪਿੰਡ ਸਾਡਾ ਸਠਿਆਲਾ ਬਟਾਲਾ, ਜ਼ਿਲ੍ਹਾ ਅੰਮ੍ਰਿਤਸਰ ਹੀ ਆ, ਬਿਆਸ ਲਾਗੇ।
ਉੱਥੋਂ ਅਸੀਂ ਬੱਲ ਆਂ। ਪਰ ਜਦੋਂ ਬ੍ਰਿਟਿਸ਼ ਅੰਪਾਇਰ ਸੀਗਾ, ਉਦੋਂ ਸਾਡੇ ਦਾਦਾ ਜੀ ਸਿੰਧ ਸੂਬੇ ਦੇ ਵਿੱਚ ਜਿਵੇਂ ਉਦੋਂ ਜਾਂਦੇ ਹੀ ਸਨ, ਆਪਣੇ ਜ਼ਮੀਨਾਂ ਆਬਾਦ ਕਰਦੇ ਸਨ, ਉੱਥੇ ਗਏ ਤੇ 47 ਫਿਰ ਦੋ ਮੁਲਕ ਹੋ ਗਏ, ਮੁਲਕ ਦੀ ਵੰਡ ਹੋ ਗਈ ਤੇ ਫਿਰ ਅਸੀਂ ਇੱਥੇ ਵਾਪਸ ਆ ਗਏ। ਸੋ ਸਿੰਧ ਚੋਂ ਵਾਪਸ ਆਇਆਂ ਕਰਕੇ ਸਾਨੂੰ ਫਿਰ ਸਾਰੇ ਸਿੰਧੀ ਕਹਿਣ ਲੱਗ ਪਏ, ਗੋਤ ਸਾਡੀ ਬੱਲ ਆ।
ਤੁਹਾਨੂੰ ਜਨਰਲ ਸੈਕਟਰੀ ਨਿਯੁਕਤ ਕੀਤਾ ਗਿਆ ਆਮ ਆਦਮੀ ਪਾਰਟੀ ਵੱਲੋਂ।
ਜੀ।
ਹਲਕੇ 'ਚ ਇਸ ਵੇਲੇ ਕਿੱਦਾਂ ਦੀ ਕੰਪੇਨਿੰਗ ਚੱਲ ਰਹੀ ਹੈ ਜੀ ਇਹਨਾਂ ਵੋਟਾਂ ਨੂੰ ਲੈ ਕੇ?
ਹਾਂ, ਸਭ ਤੋਂ ਪਹਿਲਾਂ ਮਾਹਲਾ ਸਾਹਿਬ, ਮੈਂ ਆਪਣੀ ਪਾਰਟੀ ਦਾ ਧੰਨਵਾਦ ਕਰਦਾ, ਸਾਡੇ ਸਰਦਾਰ ਕੁਲਦੀਪ ਸਿੰਘ ਧਾਲੀਵਾਲ, ਸਾਡੇ ਸੀਐਮ ਸਾਹਿਬ, ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਸੰਦੀਪ ਪਾਠਕ ਜੀ ਔਰ ਸਾਡੀ ਪਾਰਟੀ ਹਾਈ ਕਮਾਂਡ, ਜਿਨ੍ਹਾਂ ਨੇ ਮੈਨੂੰ ਇਹ ਮੇਰੇ ਤੇ ਯਕੀਨ ਕਰਕੇ ਮੈਨੂੰ ਜਨਰਲ ਸੈਕਟਰੀ ਪੰਜਾਬ ਦਾ ਲਾਇਆ ਔਰ ਮੈਂ ਆਪਣੀ ਜ਼ਿੰਮੇਵਾਰੀ ਨੂੰ ਤਨਦੇਹੀ ਨਾਲ ਨਿਭਾਵਾਂਗਾ ਔਰ ਮੈਂ ਨਿਭਾ ਰਿਹਾ। ਇਲੈਕਸ਼ਨ ਕੈਂਪੇਨਿੰਗ ਚੱਲ ਰਹੀ ਆ ਔਰ ਮੈਂ ਤੁਹਾਨੂੰ ਮਾਹਲਾ ਸਾਹਿਬ ਯਕੀਨ ਦਿਵਾਉਣਾ ਕਿ ਆਮ ਆਦਮੀ ਪਾਰਟੀ, ਸਾਡੇ ਸੀਐਮ ਭਗਵੰਤ ਮਾਨ ਜੀ ਦਾ ਨਾਅਰਾ ਕਿ 13-0, ਇਹ ਬਿਲਕੁਲ ਪੰਜਾਬ ਵਾਸੀ ਇਹਨੂੰ ਸੱਚ ਸਾਬਤ ਕਰਨਗੇ। ਪੂਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਪਿਛਲੇ 2 ਸਾਲ, 2.25 ਸਾਲ ਦੇ ਕੀਤੇ ਕੰਮ ਉਹ ਸਾਰੇ ਪੰਜਾਬ ਵਾਸੀ ਜਾਣਦੇ ਨੇ। ਤੁਸੀਂ ਪੱਤਰਕਾਰ ਵੀਰੋ, ਤੁਸੀਂ ਲੋਕਾਂ ਦੇ ਵਿੱਚ ਜਾਂਦੇ ਹੋ, ਤੁਹਾਨੂੰ ਪਤਾ ਕਿ ਕਿਵੇਂ ਇਹ ਸਰਕਾਰ ਦੇ ਜੋ ਲੋਕ ਹਿਤੈਸ਼ੀ ਕੰਮ ਨੇ। ਪਹਿਲੀਆਂ ਸਰਕਾਰਾਂ ਆਉਂਦੀਆਂ ਸੀ, 5 ਸਾਲ ਪੂਰੇ ਕਰਕੇ ਅਖੀਰ ਦੇ ਸਾਲ ਜਾ ਕੇ ਕੁਝ ਨਾ ਕੁਝ ਕਰਦੀਆਂ, ਪਰ ਉਹਨਾਂ ਦਾ ਅਮਲੀ ਜਾਮਾ ਕੁਝ ਨਹੀਂ ਹੁੰਦਾ ਤੇ ਫਿਰ ਵੋਟਾਂ ਪੈਂਦੀਆਂ, ਸਰਕਾਰਾਂ ਚੇਂਜ ਹੋ ਜਾਂਦੀਆਂ ਸੀ। ਇਸ ਸਰਕਾਰ ਨੇ ਆਉਂਦਿਆਂ ਹੀ ਆ ਕੇ ਜੋ ਪੰਜਾਬ ਵਾਸਤੇ, ਪੰਜਾਬ ਦੇ ਲੋਕਾਂ ਲਈ, ਪੰਜਾਬ ਦੀਆਂ ਨੌਕਰੀਆਂ, ਪੰਜਾਬ ਨੂੰ ਬਿਜਲੀ ਦਾ, ਜਿਵੇਂ ਆਪਾਂ ਵੇਖ ਰਹੇ ਹਾਂ, ਅਣਗਿਣਤ ਸਕੀਮਾਂ ਜੋ ਲੋਕ ਭਲਾਈ ਦੀਆਂ ਨੇ, ਉਹ ਪੰਜਾਬ ਵਾਸੀਆਂ ਨੂੰ ਦਿੱਤੀਆਂ ਨੇ ਔਰ ਲੋਕ ਉਹਦਾ ਐਪਰੀਸ਼ੀਏਟ ਕਰਕੇ ਸਰਦਾਰ ਭਗਵੰਤ ਸਿੰਘ ਮਾਨ ਦੇ ਕੀਤੇ ਪੰਜਾਬ ਲਈ ਕੰਮਾਂ ਦੇ ਵਿੱਚ ਵਿਸ਼ਵਾਸ ਕਰਕੇ ਵੋਟਾਂ ਪਾ ਕੇ ਇਕੱਲੇ ਇਕੱਲੇ ਹਲਕੇ 'ਚ ਇੱਕ ਇੱਕ ਐਮਪੀ ਆਮ ਆਦਮੀ ਪਾਰਟੀ ਦਾ ਬਣਾ ਕੇ 13-0 ਨੂੰ ਸੱਚ ਸਾਬਤ ਕਰਨਗੇ।
ਤੁਸੀਂ ਪਿੰਡਾਂ ਵਿੱਚ ਜਾਂਦੇ ਜੋ ਮੀਟਿੰਗ ਵਿੱਚ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਜੀ?
ਬਹੁਤ ਸੋਹਣਾ ਜੀ। ਪਿੰਡਾਂ 'ਚ 2022 ਦੇ ਵਿੱਚ ਵੀ ਸ਼ੁਰੂਆਤ ਜਿਹੜੀ ਸੀ, ਉਹ ਸਾਡੇ ਪਿੰਡਾਂ ਦੇ ਵਿੱਚ ਸਾਡੀਆਂ ਸੁਆਣੀਆਂ, ਸਾਡੀਆਂ ਧੀਆਂ ਭੈਣਾਂ, ਸਾਡੀਆਂ ਬਜ਼ੁਰਗ ਮਾਤਾ ਔਰ ਸਾਡੀ ਨੌਜਵਾਨ ਯੂਥ, ਉਹਨਾਂ ਨੇ ਪਿਛਲੀਆਂ ਸਰਕਾਰਾਂ ਦੀਆਂ ਜਿਹੜੀਆਂ ਲੋਕਾਂ ਨੂੰ ਸਿਰਫ ਲੁਭਾਣੇ ਵਾਅਦੇ ਔਰ ਕਰਨਾ ਕੁਛ ਨਹੀਂ, ਉਹਨਾਂ ਨੂੰ ਪਛਾਣ ਕੇ ਉਹਨਾਂ ਦੇ ਵੱਲੋਂ ਸ਼ੁਰੂਆਤ ਹੋਈ ਸੀ ਪੰਜਾਬ ਦੇ ਵਿੱਚ ਔਰ ਆਮ ਆਦਮੀ ਪਾਰਟੀ ਦਾ ਉਹਨਾਂ ਨੇ ਤਗੜਿਆਂ ਹੋ ਕੇ ਸਾਥ ਦਿੱਤਾ ਸੀ। ਅੱਜ ਵੀ ਸਾਡੇ ਪਿੰਡਾਂ ਦੇ ਪਿੰਡ, ਸਾਡੇ ਘਰਾਂ ਦੇ ਘਰ, ਸਾਡੀ ਹਰ ਭਾਈਚਾਰਾ, ਹਰ ਬਰਾਦਰੀ, ਹਰ ਪੰਜਾਬ ਦਾ ਵੋਟਰ ਆਮ ਆਦਮੀ ਪਾਰਟੀ ਨੂੰ ਸਪੋਰਟ ਕਰ ਰਿਹਾ ਔਰ ਇੱਕ ਇੱਕ ਵੋਟ ਜਿਹੜੀ ਆ ਤੁਸੀਂ ਵੇਖੋਗੇ ਕਿਵੇਂ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਪੰਜਾਬ 'ਚ ਪੈਂਦੀ ਹੈ।
ਗੁਰਜੀਤ ਸਿੰਘ ਔਜਲਾ ਵੱਲੋਂ ਇੱਕ ਬਿਆਨ ਦਿੱਤਾ ਗਿਆ, ਐਸਸੀ ਭਾਈਚਾਰੇ ਨੂੰ ਟਾਰਗੇਟ ਕੀਤਾ ਗਿਆ। ਉਹਨਾਂ ਨੂੰ ਕਿਹਾ ਗਿਆ ਕਿ ਮਤਲਬ ਜਿੰਨਾ ਵੀ ਇਸ ਵੇਲੇ ਕ੍ਰਾਈਮ ਹੋ ਰਿਹਾ, ਉਹ ਐਸਸੀ ਭਾਈਚਾਰੇ ਦੇ ਇੱਕ ਸਮੁਦਾਇ ਨੂੰ ਟਾਰਗੇਟ ਕੀਤਾ ਗਿਆ। ਇਸ ਨੂੰ ਕਿਸ ਤਰ੍ਹਾਂ ਵੇਖਦੇ ਜੀ?
ਮਾਹਲਾ ਸਾਹਿਬ, ਇਹ ਬੜੀ ਦੁਖਦਾਇਕ ਇਹ ਬਿਆਨ ਆ, ਕਿਉਂਕਿ ਇੱਕ ਸਿਆਸੀ ਇਨਸਾਨ ਜਿਹਦੀ ਸੂਝ-ਬੂਝ ਹਮੇਸ਼ਾ ਆਪਾਂ ਵੇਖਦੇ ਆ ਕਿ ਬੜੀ ਸਿਆਣੀ ਹੁੰਦੀ ਆ, ਪਰ ਉਹ ਇਸ ਤਰ੍ਹਾਂ ਕਿਉਂ ਕਹਿ ਗਏ, ਮੈਂ ਇਹਨੂੰ ਬੜਾ ਸ਼ਰਮਨਾਕ ਮੰਨਦਾ ਹਾਂ। ਕਦੀ ਵੀ ਇੱਕ ਸਮੁਦਾਇ, ਇੱਕ ਭਾਈਚਾਰਾ ਕਦੀ ਕ੍ਰਾਈਮ ਨਹੀਂ ਕਰਦਾ ਤੇ ਨਾ ਕਦੀ ਇਸ ਤਰ੍ਹਾਂ ਹੋਇਆ ਆ, ਨਾ ਕਦੀ ਇਦਾਂ ਦੀ ਕੋਈ ਪੁਲਿਸ ਦੀ ਰਿਪੋਰਟ ਆ ਕਿ ਉਹੀ ਜਿਹੜੇ ਨੇ ਇਹ ਕ੍ਰਾਈਮ ਇਸ ਤਰ੍ਹਾਂ ਦਾ ਜ਼ਿਆਦਾ ਕਰ ਰਹੇ ਨੇ। ਮੈਂ ਸਮਝਦਾ ਕਿ ਇਹ ਬੜਾ ਮੰਦਭਾਗਾ ਆ ਕਿ ਉਹਨਾਂ ਨੇ ਇਸ ਤਰ੍ਹਾਂ ਦਾ ਬਿਆਨ ਦਿੱਤਾ ਆ। ਇਹ ਬਿਲਕੁਲ ਬਹੁਤ ਮਾੜਾ ਆ, ਮੈਂ ਇਹਦੀ ਨਿੰਦਾ ਕਰਦਾ ਆ। ਮੈਂ ਆਪਣੀ ਪਾਰਟੀ ਵੱਲੋਂ ਵੀ ਇਸ ਚੀਜ਼ ਦਾ ਖੁੱਲ੍ਹ ਕੇ ਵਿਰੋਧ ਕਰਦਾ ਆ ਕਿ ਵੇਖੋ, ਸਾਨੂੰ ਵੋਟਾਂ ਪੈਂਦੀਆਂ ਨੇ, ਹਰ ਸਮੁਦਾਇ, ਹਰ ਭਾਈਚਾਰਾ, ਹਰ ਬਰਾਦਰੀ ਪਾਉਂਦਾ। ਹਾਂ, ਕ੍ਰਾਈਮ ਪੰਜਾਬ 'ਚ ਹੈਗਾ ਆ, ਆਪਾਂ ਮੰਨਦੇ ਆ, ਪਰ ਉਹ ਇਹ ਆਪਾਂ ਕਿਵੇਂ ਕਹਿ ਸਕਦੇ ਆ ਕਿ ਇਹ ਕਰਦੇ ਨੇ? ਬਿਲਕੁਲ ਇਹ ਗਲਤ ਹੈ ਜੀ। ਇਹ ਪਤਾ ਨਹੀਂ ਕਿਉਂ ਉਹਨਾਂ ਦੀ ਕਿੱਡੀ ਛੋਟੀ ਸੋਚ ਆ ਕਿ ਜਿਹੜਾ ਉਹ ਇਸ ਤਰ੍ਹਾਂ ਇਸ ਭਾਈਚਾਰੇ ਨੂੰ ਉਹਨਾਂ ਟਾਰਗੇਟ ਕੀਤਾ ਆ। ਇਹ ਨਿੱਜੀ ਉਹਨਾਂ ਦਾ ਵਿਚਾਰ ਆ, ਜਦੋਂ ਕਿ ਇਦਾਂ ਦੀ ਕੋਈ ਪੁਲਿਸ ਰਿਪੋਰਟ ਜਾਂ ਸਰਕਾਰ ਕੋਲ ਕੋਈ ਇਦਾਂ ਦੇ ਅੰਕੜੇ ਨਹੀਂ ਗੇ ਜਿਹਦੇ ਨਾਲ ਆਪਾਂ ਕਹੀਏ ਕਿ ਇਹ ਜਿਹੜਾ ਇਹ ਭਾਈਚਾਰਾ ਆ, ਇਹ ਕੋਈ ਇਸ ਤਰ੍ਹਾਂ ਦਾ ਕ੍ਰਾਈਮ ਕਰਦਾ ਆ। ਇਹ ਬਹੁਤ ਹੀ ਮਾੜੀ ਸਟੇਟਮੈਂਟ ਆ, ਮੈਂ ਇਹਦਾ ਸਖਤ ਸ਼ਬਦਾਂ 'ਚ ਵਿਰੋਧ ਕਰਦਾ।
ਮਜੀਠੀਆ ਸਾਹਿਬ ਵੱਲੋਂ ਇੱਕ ਧਾਰੀਵਾਲ ਸਾਹਿਬ ਤੇ ਤੰਜ ਕੱਸਿਆ ਜਾ ਰਿਹਾ, ਟਮਾਟਰ ਨੂੰ ਟਮਾਟਰ ਤੇ। ਕੀ ਇਸ ਤਰ੍ਹਾਂ ਦੀ ਰਾਜਨੀਤੀ ਕਰਨੀ ਚਾਹੀਦੀ?
ਇਹ ਬੜੀ ਨੀਵੀਂ ਹੈ ਜੀ। ਇੱਕ ਮਜੀਠੀਆ ਸਾਹਿਬ ਦਾ ਆਪਣਾ ਕੱਦ ਜਿਹੜਾ ਕਿ ਸਿਆਸੀ ਜੀਵਨ 'ਚ ਬੜਾ ਉੱਚਾ ਆ, ਬੇਸ਼ੱਕ ਉਹ ਅਕਾਲੀ ਪਾਰਟੀ ਦੇ ਨੁਮਾਇੰਦੇ ਨੇ, ਪਰ ਸਰਦਾਰ ਕੁਲਦੀਪ ਸਿੰਘ ਧਾਰੀਵਾਲ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਇੱਕ ਮਿਸਾਲ ਕਾਇਮ ਕੀਤੀ ਆ ਮਿਨਿਸਟਰ ਬਣਨ ਤੋਂ ਬਾਅਦ 'ਚ, ਉਹਨਾਂ ਨੇ 11,000 ਏਕੜ ਜਿਹੜੀ ਪੰਚਾਇਤਾਂ ਦੀ ਜ਼ਮੀਨ ਲੋਕਾਂ ਦੇ ਕਬਜ਼ਿਆਂ ਥੱਲੇ ਸੀ, ਉਹਨੂੰ ਤੁਹਾਡੇ ਸਾਹਮਣੇ 1 ਸਾਲ ਦੇ ਅਰਸੇ ਦੇ ਵਿੱਚ ਉਹਨਾਂ ਨੇ ਛੁਡਵਾਇਆ। ਔਰ ਜੋ ਮਿਸਾਲੀ ਕੰਮ ਵਿਧਾਨ ਸਭਾ ਹਲਕਾ ਅਜਨਾਲਾ 'ਚ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਨੇ ਕੀਤੇ ਨੇ, ਉਹ ਬਿਕਰਮ ਸਿੰਘ ਮਜੀਠੀਆ ਹੋਰਾਂ ਨੂੰ ਉਹਨਾਂ ਤੋਂ ਆ ਕੇ ਸੇਧ ਲੈਣੀ ਚਾਹੀਦੀ ਆ। ਔਰ ਕੋਈ ਵੀ ਇਸ ਤਰ੍ਹਾਂ ਦੀ ਗੱਲ ਕਰਕੇ ਜੋ ਮੈਂ ਤੇ ਸਮਝਦਾ ਕਿ ਉਹ ਮਜ਼ਾਕ ਉਹਨਾਂ ਨੇ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਦਾ ਨਹੀਂ ਉਡਾਇਆ, ਲੋਕਾਂ ਦੇ ਵਿੱਚ ਉਹਨਾਂ ਨੇ ਆਪਣੀ ਸੂਝ-ਬੂਝ ਦਾ ਮਜ਼ਾਕ ਉਡਾਇਆ ਆ। ਲੋਕ ਸਮਝਦੇ ਨੇ ਕਿ ਕਦੀ ਕੋਈ ਬੰਦਾ ਗੱਲ ਕਰਨ ਲੱਗਿਆ ਕੋਈ ਅੱਖਰ ਦਾ ਵਾਧ ਘਾਟ ਕਰ ਜਾਂਦਾ ਆ ਤੇ ਆਪਾਂ ਉਹਨੂੰ ਹਾਈਲਾਈਟ ਨਹੀਂ ਕਰ ਸਕਦੇ। ਕਈ ਵਾਰੀ ਗੱਲਾਂ ਕਰਦਿਆਂ ਜ਼ਬਾਨਾਂ ਫਿਸਲ ਜਾਂਦੀਆਂ ਨੇ, ਪਰ ਇਦਾਂ ਦਾ ਮਜ਼ਾਕ ਕਰਨਾ, ਇਹ ਉਹਨਾਂ ਨੇ ਆਪਣਾ ਮਜ਼ਾਕ ਮਜੀਠੀਆ ਸਾਹਿਬ ਨੇ ਆਪ ਉਡਵਾਇਆ ਹੈ।
ਕੇਜਰੀਵਾਲ ਸਾਹਿਬ ਨੂੰ ਅੰਤਰਮ ਜ਼ਮਾਨਤ ਮਿਲੀ ਹੈ, ਕਿੰਨਾ ਕੁ ਇਹਨਾਂ ਵੋਟਾਂ ਤੇ ਜਿਹੜਾ ਪ੍ਰਭਾਵ ਪਵੇਗਾ ਜੀ ਇਸ ਵਕਤ?
ਵੇਖੋ ਜੀ, ਮੈਂ ਇੱਕ ਗੱਲ ਬੜੇ ਯਕੀਨ ਨਾਲ ਕਹਿ ਸਕਦਾ ਕਿ ਇਹ ਜਿਹੜਾ ਕੇਜਰੀਵਾਲ ਸਾਹਿਬ ਨੂੰ ਬੀਜੇਪੀ ਸਰਕਾਰ ਨੇ ਜਾਂ ਈਡੀ ਨੇ ਉਹਨਾਂ ਉੱਤੇ ਬਗੈਰ ਕਿਸੇ ਕੇਸ ਨੂੰ ਸਾਬਤ ਕੀਤਿਆਂ ਜੇਲ੍ਹ 'ਚ ਬੰਦ ਕੀਤਾ ਸੀ, ਔਰ ਸਿਰਫ ਬੀਜੇਪੀ ਦੀ ਇਹ ਮਨਸਾ ਸੀ ਕਿ ਕੇਜਰੀਵਾਲ ਸਾਹਿਬ ਦੀ ਸੋਚ ਜਿਹੜੀ ਆ ਦਿੱਲੀ ਤੋਂ ਸ਼ੁਰੂ ਹੋਈ, ਪੰਜਾਬ 'ਚ ਆਈ ਔਰ ਪੰਜਾਬ ਤੋਂ ਹੁੰਦੀ ਹੋਈ ਪੂਰੇ ਇੰਡੀਆ 'ਚ ਜਾਣੀ ਆ। ਉਸ ਕੈਂਪੇਨਿੰਗ ਨੂੰ ਰੋਕਣ ਵਾਸਤੇ ਉਹਨਾਂ ਨੇ ਇਹਨਾਂ ਨੂੰ ਈਡੀ ਦਾ ਸਹਾਰਾ ਲੈ ਕੇ ਤੇ ਜੇਲ੍ਹ 'ਚ ਬੰਦ ਕੀਤਾ ਸੀ। ਅੱਜ ਸੁਪਰੀਮ ਕੋਰਟ ਦਾ ਅਸੀਂ ਧੰਨਵਾਦ ਕਰਦੇ ਹਾਂ, ਮਾਨਯੋਗ ਸੁਪਰੀਮ ਕੋਰਟ ਦਾ, ਜਿਨ੍ਹਾਂ ਨੇ ਕੇਜਰੀਵਾਲ ਸਾਹਿਬ ਨੂੰ ਇਹ ਜ਼ਮਾਨਤ ਦੇ ਕੇ ਤੇ ਕੈਂਪੇਨਿੰਗ ਕਰਨ ਦਾ ਮੌਕਾ ਦਿੱਤਾ ਆ। ਔਰ ਤੁਸੀਂ ਵੇਖੋਗੇ ਮਾਲਾ ਸਾਹਿਬ ਕਿ ਇਸ ਕੈਂਪੇਨਿੰਗ ਦਾ ਲੋਕਾਂ ਦੇ ਉੱਤੇ ਕਿੰਨਾ ਪੋਜ਼ਿਟਿਵ ਅਸਰ ਜਾਂਦਾ ਆ, ਕਿਉਂਕਿ ਲੋਕਾਂ ਨੂੰ ਪਤਾ ਕੇਜਰੀਵਾਲ ਸਾਹਿਬ ਨੇ ਜੋ ਸ਼ੁਰੂਆਤ ਦਿੱਲੀ ਤੋਂ ਹਿੰਦੁਸਤਾਨ ਨੂੰ ਸੁਧਾਰਨ ਵਾਸਤੇ ਕੀਤੀ ਆ, ਜੋ ਪੰਜਾਬ 'ਚ ਆ ਕੇ ਉਹਦੀ ਸ਼ੁਰੂਆਤ ਦਾ ਮੁੱਢ ਬੱਝ ਗਿਆ, ਭਗਵੰਤ ਮਾਨ ਜੀ ਕਰ ਰਹੇ ਨੇ। ਇਹ ਮੈਸੇਜ ਪੂਰੇ ਇੰਡੀਆ 'ਚ ਜਾਣਾ ਆ। ਠੀਕ ਆ ਕਿ ਇੰਡੀਆ ਗੱਠਜੋੜ ਇਹ ਮਜਬੂਰੀ ਬਣ ਗਈ ਸੀ, ਜਿਸ ਤਰ੍ਹਾਂ ਬੀਜੇਪੀ ਸਰਕਾਰ ਨੇ ਹਰ ਪਾਰਟੀ ਦੇ ਜਿਹੜਾ ਜਿਹੜਾ ਕੋਈ ਵੀ ਲੀਡਰ ਸੀ, ਉਹਦੇ ਉੱਤੇ ਕੋਈ ਨਾ ਕੋਈ ਦਬਾਅ ਪਾ ਕੇ ਈਡੀ ਰਾਹੀਂ ਉਹਨਾਂ ਨੇ ਉਹਨਾਂ ਨੂੰ ਗ੍ਰਿਫਤਾਰੀਆਂ ਕੀਤੀਆਂ, ਉਹਨਾਂ ਨੂੰ ਇਲੈਕਸ਼ਨ ਕੈਂਪੇਨਿੰਗ ਕਰਨ ਤੋਂ ਰੋਕਿਆ, ਉਹਨਾਂ ਉੱਤੇ ਭ੍ਰਿਸ਼ਟਾਚਾਰ ਦੇ ਮੁਕੱਦਮੇ ਦਰਜ ਕੀਤੇ। ਪਰ ਨਾਲ ਦੀ ਨਾਲ ਹੈਰਾਨਗੀ ਹੁੰਦੀ ਹੈ, ਉਹੀ ਲੀਡਰ ਜਿਹੜੇ ਆ ਕੇ ਬੀਜੇਪੀ ਜੁਆਇਨ ਕਰ ਗਏ ਤੇ ਉਹਨਾਂ ਦੇ ਉੱਤੇ ਹਰ ਤਰ੍ਹਾਂ ਦਾ ਐਲੀਗੇਸ਼ਨ ਉਹਨਾਂ ਨੇ ਮਾਫ ਕਰ ਦਿੱਤਾ ਜਾਂ ਉਹਦੀ ਕੋਈ ਪੈਰਵਾਈ ਨਹੀਂ ਕੀਤੀ। ਇਹ ਉਹਦੇ ਦੋਹਰੇ ਮਾਪਦੰਡ ਜਿਹੜੇ ਨੇ, ਉਹ ਬੀਜੇਪੀ ਨੂੰ ਲੈ ਕੇ ਪੈ ਜਾਣਗੇ ਔਰ ਕੇਜਰੀਵਾਲ ਸਾਹਿਬ ਜੀ ਦੀ ਕੈਂਪੇਨਿੰਗ ਜਿਹੜੀ ਆ, ਉਹ ਆਮ ਆਦਮੀ ਪਾਰਟੀ ਨੂੰ ਔਰ ਸਾਡਾ ਇੰਡੀਆ ਗਠਬੰਧਨ ਨੂੰ ਬੜਾ ਵੱਡਾ ਇੱਕ ਇੰਡੀਆ ਲੈਵਲ ਤੇ ਹੁਲਾਰਾ ਦਊਗੀ। ਔਰ ਤੁਸੀਂ ਵੇਖੋਗੇ ਕਿ ਐਤਕੀ 543 ਸੀਟਾਂ ਦੇ ਵਿੱਚੋਂ ਬਹੁਸੰਮਤੀ ਸੀਟਾਂ ਜਿਹੜੀਆਂ ਆ ਇੰਡੀਆ ਗਠਬੰਧਨ ਨੂੰ ਔਰ 13 ਸੀਟਾਂ ਪੰਜਾਬ ਦੀਆਂ, 14ਵੀਂ ਚੰਡੀਗੜ੍ਹ ਦੀ ਜਿਹੜੀ ਆ ਔਰ ਹਰਿਆਣੇ ਦੀਆਂ ਸੀਟਾਂ, ਜਿੱਥੇ ਵੀ ਸਾਡੇ ਕੋਲ ਗੁਜਰਾਤ 'ਚ ਸੀਟਾਂ ਨੇ ਆਮ ਆਦਮੀ ਪਾਰਟੀ ਦੀਆਂ, ਉਹ ਸਾਰੀਆਂ ਜਿੱਤ ਕੇ ਆਪਾਂ ਕੇਜਰੀਵਾਲ ਸਾਹਿਬ ਦਾ ਔਰ ਇੰਡੀਆ ਗਠਬੰਧਨ ਦਾ ਕੱਦ ਇੰਡੀਆ ਲੈਵਲ ਤੇ ਉੱਚਾ ਤੇ ਵੱਡਾ ਹੋਊਗਾ।
ਇਸ ਸੀਟ ਦਾ ਜਿਹੜਾ ਮੁਕਾਬਲਾ ਜਿਹੜਾ, ਤੁਸੀਂ ਕਿਹੜੀ ਪਾਰਟੀ ਨਾਲ ਫਿਰ ਵੇਖ ਰਹੇ ਹੋ?
ਵੇਖੋ ਜੀ, ਕੁਲਦੀਪ ਸਿੰਘ ਧਾਲੀਵਾਲ ਜੀ ਬਹੁਤ ਵੱਡੀ ਲੀਡ ਦੇ ਨਾਲ ਦੂਜੀਆਂ ਆਪੋਜੀਸ਼ਨ ਪਾਰਟੀਆਂ ਨੂੰ ਹਰਾ ਕੇ ਜਿੱਤਣਗੇ। ਮੈਂ ਤੇ ਸਮਝਦਾ ਕਿ ਆਪਾਂ ਜੇ ਕਿਸੇ ਇੱਕ ਪਾਰਟਿਕੂਲਰ ਪਾਰਟੀ ਨੂੰ ਇਹਨਾਂ ਦੇ ਮੁਕਾਬਲੇ 'ਚ ਮੰਨੀਏ ਤੇ ਮੈਂ ਨਹੀਂ ਮੰਨਦਾ। ਉਹਦਾ ਕਾਰਨ ਇਹ ਹੈ ਕਿ ਕਿਤੇ ਪੇਂਡੂ ਹਲਕਿਆਂ 'ਚ ਹੋ ਸਕਦਾ ਕਿਤੇ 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 ਅਕਾਲੀ ਦਲ ਦੀ ਵੋਟ ਹੋਵੇ, ਕਿਤੇ ਕਾਂਗਰਸ ਦੀ ਹੋਵੇ, ਕਿਤੇ ਬੀਜੇਪੀ ਦੀ ਸ਼ਹਿਰੀ ਹਲਕੇ 'ਚ ਹੋਵੇ, ਪਰ ਮੈਜੋਰਟੀ ਵੋਟਸ ਜਿਹੜੀਆਂ ਨੇ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਦੇ ਨਾਲ ਨੇ, ਭਾਵੇਂ ਉਹ ਵਿਧਾਨ ਸਭਾ ਹਲਕਾ ਅਜਨਾਲਾ ਜਾਂ ਬਾਕੀ 8 ਹਲਕੇ ਦੂਜੇ ਨੌਵਾਂ ਦੇ ਵਿੱਚੋਂ 9 ਦੇ 9 ਹਲਕੇ ਜਿਹੜੇ ਨੇ ਐਮਪੀਸ਼ਿਪ ਦੇ ਥੱਲੇ, ਉਹ ਸਾਰੇ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਨੂੰ ਮੈਜੋਰਟੀ ਵੋਟਾਂ ਪਾਉਣਗੇ। ਔਰ ਬਾਕੀ ਜਿਹੜੇ 117 ਹਲਕੇ ਪੰਜਾਬ ਦੇ ਨੇ, ਉਹਨਾਂ ਦੇ ਵਿੱਚ ਵੀ ਤੁਸੀਂ 13 ਦੇ 13 ਹਲਕਿਆਂ 'ਚ ਜਿਹੜੀ ਐਮਪੀ ਵੋਟਾਂ ਨੇ, ਉਹ ਆਮ ਆਦਮੀ ਪਾਰਟੀ ਨੂੰ ਤੁਸੀਂ ਪੈ ਕੇ ਤੇ ਬਹੁਸੰਮਤੀ ਦੇ ਵਿੱਚ 4 ਜੂਨ ਨੂੰ ਤੁਸੀਂ ਇਹਦਾ ਰਿਜ਼ਲਟ ਵੇਖ ਲਵੋਗੇ ਮਾਲਾ ਸਾਹਿਬ। ਔਰ ਮੈਂ ਐਡਵਾਂਸ ਦੇ ਵਿੱਚ ਪੰਜਾਬ ਵਾਸੀਆਂ ਦਾ ਧੰਨਵਾਦ ਕਰਦਾ ਕਿ ਤੁਸੀਂ 2022 'ਚ ਬਹੁਤ ਵੱਡਾ ਹੁਲਾਰਾ ਆਮ ਆਦਮੀ ਪਾਰਟੀ ਨੂੰ ਦੇ ਕੇ 92 ਐਮਐਲਏ ਜਿਤਾਏ ਸੀ ਔਰ ਬਾਕੀ 25 ਸੀਟਾਂ ਤੇ ਬੜੇ ਵੱਡਾ ਮੁਕਾਬਲਾ ਕੀਤਾ ਸੀ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੇ। ਇਸ ਦਫੇ ਤੁਹਾਡੇ ਕੋਲ ਮੌਕਾ ਆਇਆ ਕਿ ਤੁਸੀਂ 117 ਦੇ 117 ਹਲਕੇ ਆਮ ਆਦਮੀ ਪਾਰਟੀ ਦੇ ਜਿਤਾ ਕੇ ਤੇ ਪੰਜਾਬ ਦੇ ਵਿੱਚ 13 ਦੇ 13 ਐਮਪੀ ਬਣਾਓ। ਵਿਧਾਨ ਸਭਾ ਹਲਕਾ ਅਜਨਾਲਾ ਨੂੰ ਤੁਸੀਂ, ਵਿਧਾਨ ਸਭਾ ਹਲਕਾ ਅਜਨਾਲੇ ਵਾਲੇ ਵੋਟਰ ਤਗੜੇ ਹੋ ਕੇ ਵੋਟਾਂ ਸਰਦਾਰ ਕੁਲਦੀਪ ਸਿੰਘ ਦੇ ਕੀਤੇ ਕੰਮਾਂ ਨੂੰ ਪਾਉਣ।
ਔਰ ਆਉਣ ਵਾਲਾ ਸਮਾਂ ਜਿਹੜਾ ਆ, ਇੰਡੀਆ ਇੱਕ ਉਸ ਸੇਧ ਵੱਲ ਜਾਵੇ, ਇੱਥੇ ਸਾਡਾ ਸੰਵਿਧਾਨ ਬਚੇ, ਸਾਡੇ ਵਿੱਚ ਜਾਤ ਪਾਤ ਦਾ ਰੌਲਾ ਖਤਮ ਹੋ ਜਾਏ। ਇੱਥੇ ਸਰਬ ਸਾਂਝੀਵਾਲਤੀ ਦਾ ਇਹ ਦੇਸ਼ ਆ, ਇੱਥੇ ਸਾਰੇ ਭਾਈਚਾਰੇ ਹਮੇਸ਼ਾ ਪਿਆਰ ਨਾਲ ਰਹਿੰਦੇ ਨੇ, ਇੱਥੇ ਕੋਈ ਜਾਤੀਵਾਦ ਦਾ ਰੌਲਾ ਨਹੀਂ। ਜਿਹੜਾ ਵੀ ਜਾਤੀਵਾਦ ਦਾ ਰੌਲਾ ਪਾਉਂਦਾ ਉਹ ਤੁਹਾਨੂੰ ਵੰਡ ਕੇ ਤੇ ਆਪਣੇ ਨਿੱਜੀ ਮਫਾਦ ਹੱਲ ਕਰਨੇ ਚਾਹੁੰਦਾ ਆ। ਮੈਂ ਹਿੰਦੁਸਤਾਨ ਵਾਸੀਆਂ ਨੂੰ ਅਪੀਲ ਕਰਦਾ, ਪੰਜਾਬ ਵਾਸੀਆਂ ਨੂੰ ਅਪੀਲ ਕਰਦਾ, ਇੱਕ ਇੱਕ ਵੋਟਰ ਨੂੰ ਅਪੀਲ ਕਰਦਾ ਕਿ ਉਹ ਸੌੜੀ ਸੋਚ ਚੋਂ ਬਾਹਰ ਆ ਕੇ ਆਮ ਆਦਮੀ ਪਾਰਟੀ ਔਰ ਇੰਡੀਆ ਗਠਬੰਧਨ ਨੂੰ ਵੋਟਾਂ ਪਾ ਕੇ ਆਪਣੇ ਇੰਡੀਆ ਨੂੰ ਚੰਗੀ ਸੇਧ ਤੇ ਲੈ ਕੇ ਜਾਓ। ਤੁਹਾਡਾ ਧੰਨਵਾਦ ਮਹਾਰਾਜ ਸਾਹਿਬ।
ਇਹ ਸਨ ਹਰਬੀਰ ਸਿੰਘ ਬਬਲੂ ਸਿੰਦੀ, ਜਿਨ੍ਹਾਂ ਦਾਅਵਾ ਕੀਤਾ ਕਿ ਭਗਵੰਤ ਮਾਨ ਸਰਕਾਰ ਵੱਲੋਂ ਪਿਛਲੇ 2 ਸਾਲਾਂ ਦੇ ਕਰਵਾਏ ਗਏ ਵਿਕਾਸ ਕਾਰਜਾਂ ਦੀ ਬਦੌਲਤ ਕੁਲਦੀਪ ਸਿੰਘ ਧਾਲੀਵਾਲ ਬਹੁਤ ਵੱਡੇ ਮਾਰਜਨ ਨਾਲ ਜਿੱਤਣਗੇ ਤੇ ਇਹ ਜਿਹੜੀ ਸੀਟ ਜਿਹੜੀ ਆ ਬਿਲਕੁਲ 100% ਜਿੱਤੀ ਜਾਵੇਗੀ। ਜੋ ਭਗਵੰਤ ਮਾਨ ਦਾ ਸੁਪਨਾ ਹੈ 13 ਜ਼ੀਰੋ ਦਾ, ਉਹ ਪੂਰਾ ਹੋਵੇਗਾ। ਕੈਮਰਾਮੈਨ ਮਨਿੰਦਰ ਸਿੰਘ ਹੈਪੀ ਦੇ ਨਾਲ ਬਿਊਰੋ ਚੀਫ ਆਸ਼ਕਰਾਜ ਮਾਲਾ ਦੀ ਰਿਪੋਰਟ।